ਲਾ ਦਿਓ ਤਾੜੀ। ਜੈਕਾਰਾ ਭੋਲੇ ਸ਼ੰਕਰ ਜੀ ਦਾ, ਜੈਕਾਰਾ 33 ਕਰੋੜ ਦੇਵੀ ਦੇਵਤਿਆਂ ਦਾ। ਬੋਲ ਸੱਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ ਜੈ, ਦਰਬਾਰ ਕੀ ਜੈ। ਔਰ ਬਹੁਤ ਹੀ ਖੂਬਸੂਰਤ ਔਰ ਵੈਸਟਰਨ ਗਰੁੱਪ ਔਰ ਅਤੁਲ ਜਟਾਧਾਰੀ ਵੱਲੋਂ ਹਾਜ਼ਰੀ ਲਵਾਉਣ ਆ ਰਹੇ ਨੇ। ਵੈਸਟਰਨ ਗਰੁੱਪ ਵੱਲੋਂ ਸਾਰਿਆਂ ਨੂੰ ਹਾਜ਼ਰੀ ਹੈ। ਜੈਕਾਰਾ ਭੋਲੇ ਸ਼ੰਕਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੋ ਕਿ ਸ਼ਿਵਰਾਤਰੀ ਦਾ ਹਰ ਸਾਲ ਤਿਉਹਾਰ ਮਨਾਇਆ ਜਾ ਰਿਹਾ ਹੈ ਔਰ ਇਸ ਸਾਲ ਵੀ ਮਨਾ ਰਹੇ ਨੇ ਸਾਡੇ ਵੀਰ। ਔਰ ਬਾਹੂਬਲੀ ਜੀ ਨੂੰ ਗੁਜ਼ਾਰਿਸ਼ ਹੈ ਔਰ ਆਪਣੇ ਆਪਣੇ ਰੂਮ 'ਚ ਚਲੇ ਜਾਓ। ਔਰ ਉਸ ਤੋਂ ਬਾਅਦ ਅਤੁਲ ਜਟਾਧਾਰੀ ਔਰ ਸਭ ਤੋਂ ਪਹਿਲੇ ਔਰ ਅਤੁਲ ਜਟਾਧਾਰੀ ਵੱਲੋਂ ਬਹੁਤ ਹੀ ਖੂਬਸੂਰਤ ਔਰ ਗਰੁੱਪ, ਵੈਸਟਰਨ ਗਰੁੱਪ ਔਰ ਗਣੇਸ਼ ਬੰਦਨਾ ਲੈ ਕੇ ਆ ਰਹੇ ਨੇ ਸਾਡੇ ਅਤੁਲ ਜਟਾਧਾਰੀ ਵੱਲੋਂ ਔਰ ਵੈਸਟਰਨ ਗਰੁੱਪ ਔਰ ਗਣੇਸ਼ ਬੰਦਨਾ ਜੀ। ਵਾਹ ਜੀ ਵਾਹ, ਕੀ ਬਾਤ ਹੈ। ਲੀਡ ਹਿੱਲ ਗਈ, ਦੇਖੀ ਇਹਦੀ ਲੀਡ ਹੈ। ਹੈਲੋ, ਲੀਡ ਹਿੱਲ ਗਈ ਹੈ।
मैं बांधा हुआ है ना, तो मैं नहीं दे सकता ना। नहीं, बस नहीं, गंदी बात।
ਔਰ ਹਲੇ, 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 ਬਸ, ਹਲੇ।
ਬਸ ਇੱਕ ਮਿੰਟ ਵੇਟ ਕਰੋ।
ਜੈਕਾਰਾ ਭੋਲੇ ਸ਼ੰਕਰ ਜੀ ਦਾ, ਜੈਕਾਰਾ ਮਾਂ ਭੱਦਰ। ਸੱਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ। ਇੱਕ ਵਾਰੀ ਫੇਰ ਕਹਿ ਜੈ। ਜੈਕਾਰਾ ਭੋਲੇ ਸ਼ੰਕਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਹਾਂਜੀ ਕੀ। ਔਰ ਬਹੁਤ ਹੀ ਖੂਬਸੂਰਤ ਵੈਸਟਰਨ ਗਰੁੱਪ ਵੱਲੋਂ ਔਰ ਅਤੁਲ ਜਟਾਧਾਰੀ ਵੱਲੋਂ ਹਾਜ਼ਰੀ ਲਵਾਉਣ ਆ ਰਹੇ ਨੇ ਸਾਡੇ ਵੀਰ ਔਰ ਬੰਟੀ ਦਾਈ ਜੀ ਔਰ ਜਲੰਧਰ ਵਾਲੇ। ਔਰ ਕੀ ਬਾਤ ਹੈ। ਔਰ ਤਾੜੀਆਂ ਲਾਓ ਇੱਕ ਵਾਰ ਇਹਨਾਂ ਦੇ ਨਾਂ ਤੇ ਵੀ। ਲਾ ਦਿਓ ਤਾੜੀਆਂ ਭਗਤੋ, ਲਾ ਦਿਓ ਤਾੜੀਆਂ। ਸਵੇਰ ਦੀਆਂ ਤੁਹਾਡੀ ਤਾੜੀਆਂ ਨਹੀਂ ਲਾਈਆਂ ਕਿਸੇ ਨੇ, ਹੁਣ ਹੀ ਲਾਉਣੀਆਂ ਪੈਣੀਆਂ। ਲਾ ਦਿਓ ਤਾੜੀਆਂ ਮਾਤਾ ਜੀ, ਲਾ ਦਿਓ। ਔਰ ਬਹੁਤ ਹੀ ਖੂਬਸੂਰਤ ਔਰ ਐਟਮ ਦੇ ਨਾਲ ਹਾਜ਼ਰੀ ਲਵਾਉਣ ਆਏ ਨੇ ਔਰ ਸਾਡੇ ਅਤੁਲ ਜਟਾਧਾਰੀ ਵੱਲੋਂ ਔਰ ਬੰਟੀ ਦਾਈ ਜੀ ਸਾਡੇ ਵੀਰ। ਜੈ ਗਣੇਸ਼ ਔਰ ਜੈ ਗਣੇਸ਼ ਔਰ ਜੈ ਗਣੇਸ਼। ਔਰ ਗਣਪਤੀ ਅਰਾਧਨਾ ਹਾਜ਼ਰੀ ਲਵਾਉਣਗੇ ਔਰ ਸਾਡੇ ਵੀਰ ਆ ਗਏ, ਆ ਗਏ, ਆ ਗਏ ਸਾਡੇ ਭੋਲੇ ਸ਼ੰਕਰ ਜੀ, ਛੋਟੇ ਭੋਲੇ ਸ਼ੰਕਰ ਜੀ ਔਰ ਵੱਡੇ ਵੀ ਆਉਣਗੇ। ਔਰ ਇੱਕ ਵਾਰੀ ਤਾੜੀਆਂ ਲਾਓ ਜੀ ਭੋਲੇ ਸ਼ੰਕਰ ਜੀ ਦੇ ਨਾਂ ਤੇ। ਜ਼ੋਰ ਨਾਲ ਲਾ ਦਿਓ ਤਾੜੀਆਂ, ਜ਼ੋਰ ਨਾਲ ਲਾ ਦਿਓ ਤਾੜੀਆਂ। ਬੜੀ ਹਿੰਮਤ ਦਿਖਾਈ, ਕੀ ਬਾਤ ਹੈ। ਜੈਕਾਰਾ ਭੋਲੇ ਸ਼ੰਕਰ ਜੀ ਦਾ, ਬੋਲ ਸੱਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ ਜੈ।
ਔਰ ਸਿਹਰੇ ਲੱਗੇ ਹੋਏ ਨੇ ਔਰ ਬਰਾਤੀ ਵੀ ਆਏ ਹੋਏ ਨੇ, ਪਰ ਤਾੜੀਆਂ ਨਹੀਂ ਲਾਉਂਦੇ।
ਤਾੜੀਆਂ ਲਾਓ। ਤਾੜੀਆਂ ਲਾਓ। ਜੈਕਾਰਾ ਭੋਲੇ ਸ਼ੰਕਰ ਜੀ ਦਾ। ਕੀ ਜੈ।
ਚੈਕਿੰਗ। बोलिए गणपति महाराज की, मुरली वाले हनुमान की। ਦੇਖਿਆ, ਤੁਹਾਨੂੰ ਸਮਝ ਨਹੀਂ ਲੱਗਦੀ, ਉਹ ਮੁਰਲੀ ਵਾਲਾ ਹਨੂਮਾਨ ਥੋੜੀ ਹੁੰਦਾ ਵਾ ਭਾਜੀ। ਹੁੰਦੇ, ਕਿਆ ਬਾਤ ਹੈ। ਜੈਕਾਰਾ ਭੋਲੇ ਸ਼ੰਕਰ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਔਰ ਭੋਲੇਨਾਥ ਦੀ ਲੀਲਾ ਹੀ ਐਸੀ ਹੈ ਨਾ ਭਾਜੀ, ਇਹ ਦਿਲ ਨਾਲ ਦਿਲ ਮਿਲਾ ਦਿੰਦਾ ਵਾ, ਰੂਹ ਨਾਲ ਰੂਹ ਮਿਲਾ ਦਿੰਦਾ। 33 ਕੋਟੀ ਮਹਾਰਾਜ ਕੀ, ਮਹਾਰਾਜ ਕੀ। ਔਰ ਬਹੁਤ ਹੀ ਖੂਬਸੂਰਤ ਆਈਟਮ ਔਰ ਸਾਡੇ ਵੀਰ ਲੈ ਕੇ ਆ ਰਹੇ ਨੇ ਔਰ ਗਣਪਤੀ ਆਰਾਧਨਾ। ਉਹ ਤਾਂ ਭਾਜੀ ਅਸੀਂ ਸਟੇਟ ਸੈਕਟਰੀ ਨਹੀਂ, ਅਸੀਂ ਮਾੜੇ ਮੋਟੇ ਇਹ ਘੋੜੀ ਘੂੜੀ ਬਣਦੇ ਆ ਭਾਜੀ, ਫਿਰ ਵੀ ਲਾਜ ਰੱਖਿਓ। ਕਿਆ ਬਾਤ ਹੈ। ਇਹ ਤਾੜੀ ਲਾ ਕੇ ਸਾਰੇ। ਔਰ ਤਾੜੀ ਲਾ ਕੇ।
जय हो देवा गणेशा तुम्हारी, लाज रखना हमेशा हमारी। जय हो देवा गणेशा तुम्हारी, लाज रखना हमेशा हमारी। चलूं जिस रास्ते हो फतेह ही फतेह, मान सम्मान मेरा कभी ना घटे, मान सम्मान मेरा कभी ना घटे। मैं हूँ देवा तुम्हारा पुजारी, लाज रखना हमेशा हमारी।
ਲਾ ਦਿਓ ਤਾੜੀਆਂ ਜ਼ੋਰ ਦੇ ਨਾਲ, ਜ਼ੋਰ ਨਾਲ ਲਾ ਦਿਓ। बोलिए गणपति महाराज की जय। ਔਰ ਬਹੁਤ ਹੀ ਖੂਬਸੂਰਤ ਆਈਟਮ। ਔਰ ਇਸ ਦੇ ਨਾਲ ਹੀ ਔਰ ਕਿਰਪਾ ਕਰੋ, ਔਰ ਕਿਰਪਾ ਕਰੋ ਗੌਰੀ ਮਹਾਰਾਜ। ਔਰ ਸਾਰਿਆਂ ਨੂੰ ਔਰ ਦਰਸ਼ਨ ਦਿੱਤੇ ਨੇ। ਔਰ ਇੱਕ ਵਾਰੀ ਤਾੜੀ ਲਾ ਦਿਓ ਜੀ ਉਹਨਾਂ ਦਾ ਨਾਂ ਤੇ। ਲਾ ਦਿਓ ਜ਼ੋਰ ਦੇ ਨਾਲ ਤਾੜੀ।
गणपति प्रथम निमंत्रण आपको मेरे पूर्ण करिए काज।
ਵਾਹ ਜੀ ਵਾਹ।
ਮੇਰੇ
ਸਾਡੇ ਗੱਡੀ ਵਾਲੇ।
ਪੂਰਨ ਕਰੀਏ ਕਾਜ।
ਔਰ ਤਾੜੀ ਲਾ ਕੇ। ਜੈ ਜੈ। ਜੈ ਹੋ। ਜੈ ਹੋ। ਔਰ ਤਾੜੀ ਲਾ ਕੇ।
ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਗੌਰੀ ਲਾਲ। ਚਰਨਾਂ ਦੇ ਵਿੱਚ ਲਾ ਕੇ ਗਣਪਤ, ਚਰਨਾਂ ਦੇ ਵਿੱਚ ਲਾ ਕੇ ਗਣਪਤ, ਕਰ ਦੋ ਸਾਨੂੰ।
कभी योगी, कभी भोगी, कभी बाल ब्रह्मचारी, कभी आदिदेव महादेव मुरारी। कभी योगी, कभी भोगी, कभी बाल ब्रह्मचारी, कभी आदिदेव महादेव मुरारी। कभी शंकर, कभी शंभू, कभी भोले भंडारी, नाम है बेअंत तोरे जग बलिहारी। जिसका नाम हो सुबह शाम हो, जिसका नाम हो सुबह शाम हो, सवेरा हो जब तक में
ਹਲੇ ਹਲੇ। ਔਰ ਲਾ ਦਿਓ ਤਾੜੀ ਜ਼ੋਰ ਦੇ ਨਾਲ ਭੋਲੇ ਸ਼ੰਕਰ ਜੀ ਦੇ ਨਾਂ ਤੇ। ਜੈਕਾਰਾ ਭੋਲੇ ਸ਼ੰਕਰ ਜੀ ਦਾ। ਹਰ ਹਰ ਮਹਾਦੇਵ। ਔਰ ਬਹੁਤ ਹੀ ਖੂਬਸੂਰਤ ਐਲਬਮ ਦੇ ਨਾਲ ਮਾਤਾ ਧੀ ਜੱਟਾਂ ਵੱਲੋਂ ਬਹੁਤ ਹੀ ਖੂਬਸੂਰਤ ਔਰ ਮਹਿਮਾਨ ਸਾਡੇ ਵੀਰ ਸਾਡੇ ਕੋਲ ਪਹੁੰਚ ਚੁੱਕੇ ਨੇ ਔਰ ਸਨੈਪ।